ਵਾਇਰਲ ਹੋ ਰਹੀਆਂ ਨੇ। ਅਸੀਂ ਦੇਖਿਆ ਜਦੋਂ ਕੋਈ ਵੀ ਕੋਈ ਹਿੰਦੂ ਭਾਈ ਨਹੀਂ ਵਿਚਾਰਾ ਬੋਲਿਆ, ਕੋਈ ਬਗੇਸ ਬਗੇਸ ਕੋਈ ਉਹ, ਮੈਂ ਉਹਦਾ ਕੀ ਲੈਣਾ ਦੇਣਾ, ਮੈਂ ਨੀ, ਉਹ ਵਿਚਾਰਾ ਹੈ ਬੰਦਾ। ਉਹ ਪਤਾ ਕੀ ਕਹਿੰਦਾ ਪਿਆ? ਉਹ ਇੱਕ ਵੀਡੀਓ ਚੱਲੇ ਦੀ, ਕੁੜੀ ਨੂੰ ਕਹਿੰਦਾ ਕੁੜੀਆਂ ਦੇ ਕਹਿੰਦਾ ਕਮਰੇ ਖਾਲੀ ਆ। ਯਾਰ, ਕਮਰੇ ਕਿਹੜੇ ਖਾਲੀ ਆ? ਉਹਨੂੰ ਪੁੱਛਣਾ ਚਾਹੁੰਦਾ ਸਵਾਲ, ਤੂੰ ਇਹ ਜਵਾਬ ਤੂੰ ਤਾਂ ਕਰਦਾ ਪਿਆ ਵੀ ਕਮਰੇ ਖਾਲੀ ਆ। ਉਹ ਸਾਡੀਆਂ ਧੀਆਂ ਭੈਣਾਂ ਨੂੰ ਬੋਲਦਾ, ਉਹਦੇ ਘਰੇ ਮੈਨੂੰ ਲੱਗਦਾ ਉਹਦੀ ਭੈਣ ਹੈ ਨੀ ਗੀ, ਪਰ ਤੂੰ ਗਲਤ ਕੰਮ ਕਰਦਾ ਰਿਹਾ, ਧੀਆਂ ਭੈਣਾਂ ਵਾਸਤੇ ਗਲਤ ਬੋਲਦਾ। ਅਸੀਂ ਜਿਹੜਾ ਮਰਜ਼ੀ ਹੋਵੇ, ਜਿਹੜਾ ਮਰਜ਼ੀ ਬਾਬਾ ਹੋਵੇ, ਜਿਹੜਾ ਮਰਜ਼ੀ ਤਕੜਾ ਸੰਤ ਹੋਵੇ, ਅਸੀਂ ਜੇ ਗਲਤ ਖੜੀਏ ਧੀਆਂ ਭੈਣਾਂ ਵਾਲੇ, ਸਾਡੀਆਂ ਧੀਆਂ ਭੈਣਾਂ ਸਭ ਦੀਆਂ ਸਾਂਝੀਆਂ ਹੁੰਦੀਆਂ ਨੇ।
ਉਹਨਾਂ ਦੀ ਆਤਮਾ ਨੂੰ ਸ਼ਾਂਤੀ ਮਿਲ ਗਈ ਹੈ।
ਯਾਰ, ਸ਼ਾਂਤੀ ਮਿਲ ਗਈ, ਮੈਂ ਕਹਿੰਦਾ ਚੱਲ ਸ਼ਾਂਤੀ, ਕਾਹਦੀ ਸ਼ਾਂਤੀ ਮਿਲ ਗਈ? ਉਹ ਤਾਂ ਭੱਜ ਦੌੜ ਦੇ ਵਿੱਚ ਮਰੇ ਹੈਗੇ ਆ। ਜੇ ਸ਼ਾਂਤੀ ਮਿਲੀ ਆ, ਤੂੰ ਵੀ ਆਣ ਕੇ ਉੱਥੇ ਮਰ ਜਾ। ਜੇ ਤੂੰ ਉਹਦਾ ਤੇ ਬੁਰਾ ਨਹੀਂ ਤਾਂ ਤੂੰ ਕਰ ਨਹੀਂ ਕੁਛ ਸਕਦਾ, ਉਹਨਾਂ ਦੇ ਵਿੱਚ ਕੋਈ ਉਹਨਾਂ ਨੂੰ ਤਾਂ ਕਰ ਨਹੀਂ ਕਹਿ ਨਹੀਂ ਸਕਦਾ ਵੀ ਭਾਈ ਮਾੜਾ ਹੋਇਆ, ਵੀ ਤੂੰ ਆਣ ਕੇ ਉੱਥੇ ਮਰ ਜਾ, ਤੇਰੀ ਪਹਿਲਾਂ ਮੁਕਤੀ ਹੋ ਜੂਗੀ। ਸੰਗਤ ਵਾਸਤੇ ਹੋਰ ਹੋ ਸਕਦਾ ਹੈਗਾ ਤੇ ਉਹਨਾਂ ਵਾਸਤੇ ਹੋਰ ਹੋ ਸਕਦਾ। ਕਿਉਂ? ਉਹ ਤਕੜੇ ਬੰਦੇ ਆ, ਅਮੀਰ ਬੰਦੇ ਆ, ਉਹਨਾਂ ਵਾਸਤੇ ਰੱਬ ਜਲਦੀ ਮਿਲ ਜਾਂਦਾ ਹੈਗਾ। ਜਿਹੜੇ ਸੰਗਤ ਆ ਵਿਚਾਰੇ ਗਰੀਬ ਆ, ਮਾੜੇ ਮੋਟੇ ਪਤਲੇ ਪੋਲੇ ਹੈਗੇ ਆ, ਬੰਦਾ ਏਦਾਂ ਚੱਕ ਕੇ ਏਦਾਂ ਵਿੱਚ ਲੰਗਰ ਦੇ ਵਿੱਚ ਰੇਤਾ, ਕਿੱਡੀ ਯਾਰ ਲੱਖ ਲਾਹਨਤ ਆ ਏਦਾਂ ਦੇ ਅਫਸਰ ਦੇ ਉੱਤੇ। ਸਾਡੇ ਪੰਜਾਬ ਪੁਲਿਸ ਹੈਗੀ ਆ, ਸਾਡੀ ਪੰਜਾਬ ਪੁਲਿਸ ਕਿਤੇ ਦੇਖ ਲਿਓ, ਸਾਡੇ ਅਫਸਰ ਜਿਹੜੇ ਕੋਈ ਗਰੀਬ ਹੋਵੇ ਨਾ, ਨੰਗਾ ਪੈਰਾ ਹੋਵੇ ਤੇ ਅਫਸਰ ਸਾਡੇ ਚੱਪਲਾਂ ਪਵਾਉਂਦੇ ਆ, ਕੋਈ ਗਰੀਬ ਨੰਗਾ ਹੋਵੇ ਨਾ, ਠੰਡ ਲੱਗਦੀ ਹੋਵੇ, ਉਹਨੂੰ ਜਾਕਟਾਂ ਪਵਾਉਂਦੇ ਆ। ਤੇ ਜੋ ਇੱਕ ਤਾਂ ਕਹਿੰਦਾ ਮੈਂ ਜੋਗੀ ਆ, ਚੱਲ ਆਪਾਂ ਉਧਰਲੀ ਗੱਲ ਕਰਦੇ ਆ। ਉਹ ਕਹਿੰਦਾ ਮੈਂ ਜੋਗੀ ਆ। ਜੋਗੀਆਂ ਦਾ ਕੰਮ ਨਹੀਂ ਵੀ ਕਿਸੇ ਦੇ ਲੰਗਰ ਦੇ ਵਿੱਚ ਸਵਾਹ ਪਾਉਣੀ, ਜੋਗੀ ਦਾ ਕੰਮ ਨਹੀਂ ਕਿਸੇ ਨੂੰ ਪਰੇਸ਼ਾਨ ਕਰਨਾ, ਜੋਗੀ ਦਾ ਕੰਮ ਨਹੀਂ ਕਿਸੇ ਦੀਆਂ ਧੀਆਂ ਭੈਣਾਂ ਵਾਸਤੇ ਬੋਲਣ ਦਾ, ਜੋਗੀ ਦਾ ਕੰਮ ਨਹੀਂ।
ਨਿਊਜ਼ ਦੇਖ ਰਹੇ ਹੋ ਤੁਸੀਂ ਤੇ ਮੈਂ ਹਾਂ ਤੁਹਾਡਾ ਆਪਣਾ ਹੋਸਟ ਅਤੇ ਦੋਸਤ ਗੋਮਸੀ। ਇਸ ਵੇਲੇ ਅਸੀਂ ਮੌਜੂਦ ਆ ਕੁਲਦੀਪ ਸਿੰਘ ਨਿਹੰਗ ਜੀ ਦੇ ਨਾਲ, ਜਿਨ੍ਹਾਂ ਦੇ ਵੱਲੋਂ ਜਿਹੜਾ ਮਹਾਕੁੰਭ ਤੇ ਇੱਕ ਬੜੇ ਤੱਤੇ ਜਿਹੇ ਹੋਏ ਪਏ ਨੇ, ਮਹਾਕੁੰਭ ਦੇ ਉੱਤੇ ਮੁੱਦਾ ਚੱਕ ਰਹੇ ਨੇ। ਤੇ ਜੇਕਰ ਇਹਨਾਂ ਨਾਲ ਗੱਲਬਾਤ ਕਰੀਏ ਤਾਂ ਕੀ ਮਹਾਕੁੰਭ ਦੇ ਨਾਲ ਤੁਹਾਨੂੰ ਕੀ ਨਾਰਾਜ਼ਗੀ ਕੀ ਹੈ ਮਹਾਕੁੰਭ ਮੇਲੇ ਦੇ ਨਾਲ?
ਦੇਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਰੀਆਂ ਸੰਗਤਾਂ ਨੂੰ ਜਿੰਨੀਆਂ ਵੀ ਸਾਨੂੰ ਦੇਖਦੀਆਂ ਪਈਆਂ ਨੇ, ਸਾਨੂੰ ਕੋਈ ਨਾਰਾਜ਼ਗੀ ਨਹੀਂ ਕਿਸੇ ਦੇ ਨਾਲ। ਉਹ ਕੁੰਭ ਦਾ ਮੇਲਾ ਹੈਗਾ, ਉੱਥੇ ਗੰਗਾ ਮਈਆ ਜੀ ਰਹਿੰਦੀ ਹੈਗੀ ਆ। ਇੱਕ ਗੰਗਾ ਮਈਆ ਬਹੁਤ ਵੱਡੀ ਪਾਵਰ ਹੁੰਦੀ ਆ, ਸ਼ਕਤੀ ਆ ਉੱਥੇ। ਉੱਥੇ ਕੁਝ ਲੋਕ ਸਾਧੂ ਸੰਤ ਜਿਹੜੇ ਨਾਗੇ ਹੁੰਦੇ ਆ, ਇੱਕ ਜਿਹੜੇ ਸਾਧੂ ਹੁੰਦੇ ਆ, ਇਹ ਬਹੁਤ ਠੰਡੇ ਮਿੱਠੇ ਨਾਲ ਚੱਲਦੇ ਆ ਵੀ ਬਹੁਤ ਉਹਨਾਂ ਦੇ ਵਿੱਚ ਨਿਮਰਤਾ ਹੁੰਦੀ ਆ। ਇੱਕ ਉੱਥੇ ਮੈਂ ਸੋਸ਼ਲ ਮੀਡੀਆ ਦੇ ਉੱਤੇ ਬਹੁਤ ਖਬਰਾਂ ਦੇਖੀਆਂ, ਬਹੁਤ ਵੀਡੀਓ ਵਾਇਰਲ ਹੋ ਰਹੀਆਂ ਨੇ। ਅਸੀਂ ਦੇਖਿਆ ਜਦੋਂ ਕੋਈ ਵੀ ਕੋਈ ਹਿੰਦੂ ਭਾਈ ਨਹੀਂ ਵਿਚਾਰਾ ਬੋਲਿਆ, ਕੋਈ ਕੁਛ ਨਹੀਂ ਬੋਲਿਆ। ਉੱਥੇ ਇੱਕ ਬੰਦਾ ਮੱਥਾ ਟੇਕਦਾ, ਉਹਨੂੰ ਫੜ ਫੜ ਕੇ ਕਿਤੇ ਕਿਤੇ ਚੁੰਮਟੇ ਮਾਰ ਮਾਰ ਕੇ ਕਿਤੇ ਸਿਰ ਪਾੜੀ ਜਾਂਦੇ ਆ।
ਨਾਗਾ ਸਾਧੂਆਂ ਦੇ ਵੱਲੋਂ।
ਨਾਗਾ ਸਾਧੂਆਂ ਵੱਲੋਂ ਕਿਸੇ ਦਾ ਕੁਛ ਕਰੀ ਜਾਂਦੇ, ਕਿਤੇ ਕੁਛ ਵੀ। ਦੱਸੋ ਵੀ ਆਪਾਂ ਤੁਸੀਂ ਸਾਧੂ
ਪਰ ਉਹ ਤਾਂ ਜਿਹੜੇ ਨੇ ਨਾ ਨਾਗਾ ਸਾਧੂ ਜਿਹੜੇ ਹੁੰਦੇ ਨੇ, ਉਹ ਤਾਂ ਬੜੀ ਤਪੱਸਿਆ ਕਰਦੇ ਨੇ, ਤਪੱਸਿਆ 'ਚ ਲੀਨ ਹੁੰਦੇ ਨੇ। ਜਦੋਂ ਆਮ ਜਨਤਾ ਦੇ ਵੱਲੋਂ ਜਾਂ ਕੁਝ ਸ਼ਰਾਰਤੀ ਅਨਸਰਾਂ ਦੇ ਵੱਲੋਂ ਉਹਨਾਂ ਨੂੰ ਪਰੇਸ਼ਾਨ ਕੀਤਾ ਜਾਂਦਾ, ਤਾਂ ਉਹਨਾਂ ਦੇ ਵੱਲੋਂ ਹਰਕਤ ਕੀਤੀ ਜਾਂਦੀ ਹੈ ਨਾ।
ਜੇ ਉੱਥੋਂ ਦੀ ਪੁਲਿਸ ਪਰੇਸ਼ਾਨ ਕਰਦੀ ਆ। ਤੇ ਯਾਰ ਪੁਲਿਸ ਨੂੰ ਮਾਰਨ, ਪੁਲਿਸ ਨੂੰ ਕਹਿਣ, ਭਰਾ ਉਹਨੂੰ ਕਹਿਣ, ਅਫਸਰਾਂ ਨੂੰ ਕਹਿਣ, ਕਿਉਂ ਕਰਦੇ ਹੈਗੇ ਆ? ਉਹ ਜਿਹੜੇ ਗਰੀਬ ਲੋਕ ਆ ਉੱਥੋਂ ਦੇ, ਜਿਹੜੇ ਉੱਥੇ ਮੱਥਾ ਟੇਕਣ ਜਾਂਦੇ ਆ, ਜਿਹੜੇ ਦਰਸ਼ਨ ਕਰਨ ਜਾਂਦੇ ਗੰਗਾ ਮਈਆ ਦੇ, ਇਸ਼ਨਾਨ ਕਰਨ ਜਾਂਦੇ ਆ, ਮੁਕਤੀ ਹੋਣ ਜਾਂਦੇ ਹੈਗੇ ਆ, ਵੀ ਦੱਸੋ ਉਹਨਾਂ ਨੂੰ ਕਿਉਂ ਮਾਰਦੇ ਪਏ ਆ? ਉਹ ਨਹੀਂ ਕਹਿ ਰਹੇ, ਉਹ ਜਿਹੜੇ ਜਾਂਦੇ ਆ ਨਾ, ਇੱਕ ਮੈਂ ਦੇਖਿਆ ਕੱਲ ਵੀਡੀਓ ਵਾਇਰਲ ਹੋਈ ਆ ਬੜੀ ਜ਼ਿਆਦਾ ਵਦਾ, ਉਹ ਚਮਟੇ ਮਾਰਦਾ, ਉਹ ਜਾਂਦਾ ਜਾਂਦਾ ਕਹਿੰਦਾ ਉੱਪਰ ਵਾਲਾ ਦੇਖੂਗਾ। ਯਾਰ ਕਿਹੜਾ ਜਾਊਗਾ ਕੁੰਭ ਦੇ ਉੱਤੇ ਮੇਲੇ ਤੇ ਜੇ ਇਹ ਕੰਮ ਕਰਨ ਲੱਗ ਗਏ ਕਿਤੇ? ਤੇ ਇੱਕ ਹੋਰ ਮੈਂ ਤੁਹਾਨੂੰ ਗੱਲ ਦੱਸਦਾ ਹੈਗਾ, ਇੱਕ ਕੋਈ ਸਾਧੂ ਸਾਧੂ ਆ, ਪਤਾ ਨਹੀਂ ਕਿਹੜਾ ਹੈਗਾ, ਮੈਨੂੰ ਨਾਂ ਨਹੀਂ ਭੁੱਲਦਾ, ਬਗੇਸ ਬਗੇਸ ਕੋਈ ਉਹ, ਮੈਂ ਉਹਦਾ ਕੀ ਲੈਣਾ ਦੇਣਾ, ਮੈਂ ਨੀ, ਉਹ ਵਿਚਾਰਾ ਹੈ ਬੰਦਾ, ਉਹ ਪਤਾ ਕੀ ਕਹਿੰਦਾ ਪਿਆ, ਉਹ ਇੱਕ ਵੀਡੀਓ ਚੱਲੇ ਦੀ ਕੁੜੀ ਨੂੰ ਕਹਿੰਦਾ ਕੁੜੀਆਂ ਦੇ ਕਹਿੰਦਾ ਕਮਰੇ ਖਾਲੀ ਆ। ਯਾਰ ਕਮਰੇ ਕਿਹੜੇ ਖਾਲੀ ਆ? ਉਹਨੂੰ ਪੁੱਛਣਾ ਚਾਹੁੰਦਾ ਸਵਾਲ, ਤੂੰ ਇਹ ਜਵਾਬ ਤੂੰ ਤਾਂ ਕਰਦਾ ਪਿਆ ਵੀ ਕਮਰੇ ਖਾਲੀ ਆ, ਉਹ ਸਾਡੀਆਂ ਧੀਆਂ ਭੈਣਾਂ ਨੂੰ ਬੋਲਦਾ, ਉਹਦੇ ਘਰੇ ਮੈਨੂੰ ਲੱਗਦਾ ਉਹਦੀ ਭੈਣ ਹੈ ਨੀ ਗੀ, ਉਹਦੀ ਮਾਂ ਹੈ ਨੀ ਗੀ, ਉਹਦਾ ਕੋਈ ਰਿਸ਼ਤੇਦਾਰ ਹੈ ਨੀ ਗੀ। ਉਹ ਫਿਰ ਆਪਣੇ ਭੈਣਾਂ ਭਰਾਵਾਂ ਨੂੰ ਵੀ ਕਹਿੰਦਾ ਹੋਊਗਾ, ਆਪਣੀ ਭੈਣ ਨੂੰ ਵੀ ਕਹਿੰਦਾ, ਆਪਣੀ ਮਾਂ ਨੂੰ ਵੀ ਕਹਿੰਦਾ ਹੋਊਗਾ ਵੀ ਮੇਰੀ ਭੈਣ ਦਾ ਵੀ ਕਮਰਾ ਖਾਲੀ ਆ। ਫਿਰ ਆਪਣੇ ਨੂੰ ਵੀ ਕਹਵੇ ਨਾ। ਜੇ ਕਿਸੇ ਤੇ ਉਂਗਲ ਚੁੱਕਦੇ ਆ, ਆਪਾਂ ਉਂਗਲ ਚੁੱਕਦੇ ਨਾ, ਚਾਰ ਚਾਰ ਉਂਗਲਾਂ ਆਪਣੇ ਵੱਲ ਆਉਂਦੀਆਂ ਨੇ, ਆਉਂਦੀਆਂ ਨੇ ਨਾ। ਉਹਨੂੰ ਸੋਚਣਾ ਚਾਹੀਦਾ ਵੀ ਮੇਰੇ ਤੇ ਵੀ ਉਂਗਲ ਆ ਸਕਦੀ ਕਿਸੇ ਪਾਸਿਓਂ। ਪਰ ਮੈਂ ਇਹ ਗੱਲ ਕਹਿਣਾ ਚਾਹੁੰਦਾ, ਇਹ ਚੀਜ਼ਾਂ ਬਹੁਤ ਗਲਤ ਕਹਿ ਰਿਹਾ ਹੈਗਾ। ਤੂੰ ਇੱਕ ਸਾਧੂ ਸੰਤ ਆ, ਇੱਕ ਬਹੁਤ ਤੇਰੇ ਮਗਰ ਦੁਨੀਆ ਲੱਗੀ ਆ, ਸੰਗਤ ਲੱਗੀ ਆ, ਵੀ ਤੂੰ ਵਧੀਆ ਸਵਾਲ ਕਰਿਆ ਕਰ, ਵਧੀਆ ਗੱਲਾਂ ਬਾਤਾਂ ਕਰਿਆ ਕਰ, ਪਰ ਤੂੰ ਗਲਤ ਕੰਮ ਕਰਦਾ ਰਿਹਾ, ਧੀਆਂ ਭੈਣਾਂ ਵਾਸਤੇ ਗਲਤ ਬੋਲਦਾ। ਅਸੀਂ ਜਿਹੜਾ ਮਰਜ਼ੀ ਹੋਵੇ, ਜਿਹੜਾ ਮਰਜ਼ੀ ਬਾਬਾ ਹੋਵੇ, ਜਿਹੜਾ ਮਰਜ਼ੀ ਤਕੜਾ ਸੰਤ ਹੋਵੇ, ਅਸੀਂ ਜੇ ਗਲਤ ਖੜੀਏ ਧੀਆਂ ਭੈਣਾਂ ਵਾਲੇ, ਸਾਡੀਆਂ ਧੀਆਂ ਭੈਣਾਂ ਸਭ ਦੀਆਂ ਸਾਂਝੀਆਂ ਹੁੰਦੀਆਂ ਨੇ, ਕੋਈ ਵੀ ਬੋਲੂਗਾ ਅਸੀਂ ਉਹਦੇ ਵੱਲ ਖਿਲਾਫ ਬੋਲਾਂਗੇ ਹੀ ਬੋਲਾਂਗੇ।
ਪਰ ਜੇ ਮੈਂ ਕਹਾਂ ਤੁਹਾਨੂੰ ਤਾਂ ਬਾਬਾ Bageshwar dham ਜਿਨ੍ਹਾਂ ਦੀ ਤੁਸੀਂ ਗੱਲ ਕਰ ਰਹੇ ਹੋ, ਬਾਬਾ Bageshwar dham ਵਾਲੇ ਨੇ, ਤੇ ਉਹਨਾਂ ਜਿਹੜੇ ਨੇ ਤਾਂ ਉਹ ਤਾਂ ਭੈਣਾਂ ਦਾ ਬੜਾ ਸਤਿਕਾਰ ਕਰਦੇ ਨੇ। ਜਿਹੜੀ ਕੋਈ ਕੁੜੀ ਉਹਨਾਂ ਕੋਲ ਆਉਂਦੀ ਹੈ ਪਰਚਾ ਲੈਣ, ਉਹ ਭੈਣ ਭੈਣ ਕਹਿ ਕੇ ਗੱਲ ਕਰਦੇ ਨੇ, ਠੀਕ ਹੈ, ਹਨੂਮਾਨ ਜੀ ਦੇ ਭਗਤ ਨੇ ਉਹ, ਤੇ ਫਿਰ ਉਹ ਇਹ ਚੀਜ਼ ਕਿਉਂ ਹਰਕਤ ਕਰ ਰਹੇ ਨੇ?
ਤੇ ਫਿਰ ਵੀਡੀਓ ਕਿਉਂ ਵਾਇਰਲ ਹੋਈ ਆ? ਜੇ ਉਹ ਨਹੀਂ ਭਾਜੀ, ਜੇ ਆਪਾਂ ਅੱਗ ਮਚਾਵਾਂਗੇ ਤੇ ਧੂੰਆਂ ਨਿਕਲੂ ਹੀ ਨਿਕਲੂ 100%। ਜੇ ਆਪਾਂ ਜੀਭ ਦੇ ਵਿੱਚੋਂ ਗੱਲ ਕੱਢਾਂਗੇ ਤੇ ਉਹ ਖਿਲਰੂ ਖਿਲਰੂਗੀ। ਜੀਭ ਕਹਿੰਦੀ, ਇੱਕ ਵਾਰੀ ਮੈਨੂੰ ਗੱਲ ਕਹਿੰਦੀ ਕੱਢ ਬਾਹਰ, ਕਹਿੰਦੀ ਮੈਂ ਤੈਨੂੰ ਜਗਤ ਤੇ ਤਮਾਸ਼ਾ ਦਿਖਾ ਦੂੰਗੀ। ਤੇ ਉਹ ਤਮਾਸ਼ਾ ਜੇ ਉਹਦੇ ਜੀਭ ਚੋਂ ਨਿਕਲੀ ਆ ਤੇ ਤਾਂ ਹੀ ਇੱਕ ਕੁੜੀ ਨੇ ਵੀਡੀਓ ਪਾਈ ਆ, ਕਹਿੰਦੀ ਉਹ ਜੁੱਤੀਆਂ ਮਾਰਨੀਆਂ, ਚੱਪਲਾਂ ਮਾਰ ਮਾਰ ਦਿਖਾਉਂਦੀ, ਕਹਿੰਦੀ ਆ ਚੱਪਲਾਂ ਪੈਣੀਆਂ ਨੇ, ਇਹ ਕਹਿ ਰਹੀ ਆ ਉਹ ਵੀਡੀਓ ਦੇ ਵਿੱਚ।
ਤੇ ਤੁਹਾਡੇ ਵੱਲੋਂ ਇਹ ਗੱਲ ਕਹੀ ਜਾ ਰਹੀ ਸੀਗੀ ਵੀ Bageshwar dham ਵਾਲੇ ਬਾਬਾ ਜੀ ਨੇ ਇਹ ਵੀ ਗੱਲ ਕਹੀ ਹੈ ਵੀ ਜਿਹੜੇ ਲੋਕ ਇੱਥੇ ਮਰ ਗਏ ਨੇ ਮਹਾਕੁੰਭ ਦੇ ਮੇਲੇ ਜਿਹੜੀ ਭਗਦੜ ਹੋਈ ਹੈ ਹਫ਼ਤੇ ਪਹਿਲਾਂ, 10 ਦਿਨ ਪਹਿਲੇ ਭਗਦੜ ਮਚੀ, ਉਹਦੇ 'ਚ ਜਿਹੜੇ ਲੋਕ ਮਰ ਗਏ ਨੇ ਉਹ ਮੁਕਤ ਹੋ ਗਏ ਨੇ, ਉਹਨਾਂ ਦੀ ਆਤਮਾ ਨੂੰ ਸ਼ਾਂਤੀ ਮਿਲ ਗਈ ਹੈ।
ਯਾਰ ਸ਼ਾਂਤੀ ਮਿਲ ਗਈ, ਮੈਂ ਕਹਿੰਦਾ ਚੱਲ ਸ਼ਾਂਤੀ, ਕਾਹਦੀ ਸ਼ਾਂਤੀ ਮਿਲ ਗਈ? ਉਹ ਤਾਂ ਭੱਜ ਦੌੜ ਦੇ ਵਿੱਚ ਮਰੇ ਹੈਗੇ ਆ। ਜੇ ਸ਼ਾਂਤੀ ਮਿਲੀ ਆ, ਤੂੰ ਵੀ ਆਣ ਕੇ ਉੱਥੇ ਮਰ ਜਾ। ਜੇ ਤੂੰ ਉਹਦਾ ਤੇ ਬੁਰਾ ਨਹੀਂ ਦੇਖੋ ਕਰ ਨਹੀਂ ਕੁਛ ਸਕਦਾ, ਉਹਨਾਂ ਦੇ ਵਿੱਚ ਕੋਈ ਉਹਨਾਂ ਨੂੰ ਤਾਂ ਕਰ ਨਹੀਂ ਕਹਿ ਨਹੀਂ ਸਕਦਾ ਵੀ ਭਾਈ ਮਾੜਾ ਹੋਇਆ, ਵੀ ਤੂੰ ਆਣ ਕੇ ਉੱਥੇ ਮਰ ਜਾ, ਤੇਰੀ ਪਹਿਲਾਂ ਮੁਕਤੀ ਹੋ ਜੂਗੀ, ਤੂੰ ਪਹਿਲਾਂ ਮੁਕਤ ਹੋ ਜਾਏਗਾ, ਕੀ ਪਤਾ ਪਹਿਲਾਂ ਹੀ ਮੁਕਤੀ ਹੋ ਜਾਵੇ ਮਰਨ ਤੋਂ। ਤੂੰ ਉੱਥੇ ਮਰ ਆਣ ਕੇ, ਉੱਥੇ ਇਸ਼ਨਾਨ ਕਰ, ਉੱਥੇ ਆ। ਤੇ ਆਪ ਤਾਂ ਮੈਨੂੰ ਲੱਗਦਾ ਉੱਥੇ ਗਿਆ ਨਹੀਂ ਹੋਣਾ ਉਹ, ਮੈਨੂੰ ਤਾਂ ਨਹੀਂ ਲੱਗਦਾ ਗਿਆ ਹੋਊਗਾ ਮਰਨ ਵਾਸਤੇ ਉੱਥੇ। ਉਹ ਜਿਹੜੀ ਪਬਲਿਕ ਮਰੀ ਆ, ਸੰਗਤ ਮਰੀ ਆ, ਜਿਹੜੀ ਵਿਚਾਰੀ ਉਹ ਸੰਗਤ ਸੀਗੀ ਉੱਥੇ ਮਾਤਾ ਗੰਗਾ ਮਈਆ ਦੇ ਦਰਸ਼ਨ ਇਸ਼ਨਾਨ ਕਰਨ ਗਏ, ਤੇ ਉਹ ਜਦੋਂ ਸੰਗਤ ਦੇ ਉੱਤੇ ਕੋਈ ਹੱਲਾ ਜੱਲਾ ਹੋਇਆ, ਮਰ ਗਈ ਵਿਚਾਰੀ ਕੀ ਕਹਿਣਾ ਯਾਰ, ਗਰੀਬ ਵਿਚਾਰੇ ਬੱਚੇ ਉੱਥੇ ਮਰ ਗਏ ਸੰਗਤ, ਵੀ ਇਹ ਬੰਦਾ ਉਹਨਾਂ ਦਾ ਮਜ਼ਾਕ ਉਡਾ ਰਿਹਾ। ਇੱਕ ਇਹ ਮਜ਼ਾਕੀ ਬੰਦਾ ਉਡਾ ਰਿਹਾ, ਮਜ਼ਾਕ ਉਡਾ ਰਿਹਾ ਬੰਦਿਆਂ ਦਾ, ਉਹ ਮਰੇ ਹੋਏ ਬੰਦਿਆਂ ਦਾ।
ਮਹਾਕੁੰਭ ਤੇ ਤਾਂ ਇੱਕ ਇਹ ਵੀ ਗੱਲ ਕੀਤੀ ਜਾ ਰਹੀ ਹੈ ਵੀ ਜਿਹੜੇ ਵੀਆਈਪੀ ਲੋਕ ਆ ਰਹੇ ਨੇ, ਉਹਨਾਂ ਨੂੰ ਪਹਿਲਾਂ ਦਰਸ਼ਨ ਕਰਨ ਦੇ ਰਹੇ ਨੇ। ਜਦੋਂ ਕੋਈ ਵੀਆਈਪੀ ਆਉਂਦਾ ਤਾਂ ਸੰਗਮ ਸਾਰਿਆਂ ਵਾਸਤੇ ਬੰਦ ਕਰ ਦਿੰਦੇ, ਸਿਰਫ ਵੀਆਈਪੀ ਵਾਸਤੇ ਰੱਖਦੇ ਨੇ। ਕੀ ਕਹਿਣਾ ਤੁਹਾਨੂੰ ਇਹਨੂੰ ਲੈ ਕੇ?
ਮੈਂ ਕਹਿਣਾ ਚਾਹੁੰਦਾ, ਇਹ ਜਿਹੜੇ ਵੀਆਈਪੀ ਬੰਦੇ ਹੈਗੇ ਆ, ਕੀ ਗੱਲ ਉਹ ਜਿਹੜੇ ਸੰਗਤ ਆ ਉਹ ਇਨਸਾਨ ਨਹੀਂ? ਉਹਨਾਂ ਨੂੰ ਵੀ ਲਾਈਨ ਸਿਰ ਲਾ ਕੇ ਲੱਗਣਾ ਚਾਹੀਦਾ, ਮੱਥਾ ਟੇਕਣਾ ਚਾਹੀਦਾ। ਇਹ ਨਹੀਂ ਵੀ ਵੀਆਈਪੀ ਆ ਗਏ ਤਾਂ ਉਹਨਾਂ ਨੂੰ ਰਸਤੇ ਬੰਦ ਕਰ ਦਿਓ। ਉਹ ਤਾਂ ਫਿਰ ਇੱਕ ਸੰਗਤ ਨੂੰ ਪਰੇਸ਼ਾਨ ਕਰਨ ਵਾਲੀ ਗੱਲ ਹੈ, ਪਰੇਸ਼ਾਨ ਕਰਨ ਵਾਲੀ ਗੱਲ ਹੈਗੀ ਆ ਵੀ ਉਹਨਾਂ ਵਾਸਤੇ ਰੱਬ ਹੋਰ ਆ, ਸੰਗਤ ਵਾਸਤੇ ਹੋਰ ਹੈ। ਸੰਗਤ ਵਾਸਤੇ ਹੋਰ ਹੋ ਸਕਦਾ ਹੈਗਾ ਤੇ ਉਹਨਾਂ ਵਾਸਤੇ ਹੋਰ ਹੋ ਸਕਦਾ। ਕਿਉਂ? ਉਹ ਤਕੜੇ ਬੰਦੇ ਆ, ਅਮੀਰ ਬੰਦੇ ਆ, ਉਹਨਾਂ ਵਾਸਤੇ ਰੱਬ ਜਲਦੀ ਮਿਲ ਜਾਂਦਾ ਹੈਗਾ। ਜਿਹੜੇ ਸੰਗਤ ਆ ਵਿਚਾਰੇ ਗਰੀਬ ਆ, ਮਾੜੇ ਮੋਟੇ ਪਤਲੇ ਪੋਲੇ ਹੈਗੇ ਆ, ਉਹਨਾਂ ਨੂੰ ਰੱਬ ਦਰਸ਼ਨ ਨਹੀਂ ਦਿੰਦਾ ਹੈਗਾ। ਮੇਰੇ ਹਿਸਾਬ ਨਾਲ ਇਹਦਾ ਕਹਿਣ ਦਾ ਮਤਲਬ ਉਹੀ ਆ।
ਤੁਸੀਂ ਕਹਿ ਰਹੇ ਸੀਗੇ ਵੀ ਕਿਸੇ ਲੰਗਰ ਬਣ ਰਿਹਾ ਕਿਤੇ ਤਾਂ ਉਹਦੇ 'ਚ ਰੇਤਾ ਪਾਇਆ ਜਾ ਰਿਹਾ ਹੈ, ਇਹ ਸ਼ਰਾਰਤੀ ਅਨਸਰਾਂ ਦੇ ਵੱਲੋਂ ਕੀਤਾ ਜਾ ਰਿਹਾ ਹੈ ਜਾਂ ਜਾਣ ਕੇ ਕੀਤਾ ਗਿਆ ਇਹ?
ਦੇਖੋ ਜੀ, ਅਸੀਂ ਤਾਂ ਵੀਡੀਓ ਦੇਖੀ ਆ, ਅਸੀਂ ਨਾ ਉੱਥੇ ਗਏ ਆ, ਨਾ ਅਸੀਂ ਉੱਥੇ ਜਾ ਕੇ ਦੇਖਿਆ। ਅਸੀਂ ਵੀਡੀਓ ਦੇਖੀ ਆ ਸੋਸ਼ਲ ਮੀਡੀਆ ਦੇ ਉੱਤੇ ਚੱਲਦੀ, ਬੰਦਾ ਏਦਾਂ ਚੱਕ ਕੇ ਏਦਾਂ ਵਿੱਚ ਲੰਗਰ ਦੇ ਵਿੱਚ ਰੇਤਾ। ਕਿੱਡੀ ਯਾਰ ਲੱਖ ਲਾਹਨਤ ਆ ਏਦਾਂ ਦੇ ਅਫਸਰ ਦੇ ਉੱਤੇ। ਸਾਡੇ ਪੰਜਾਬ ਪੁਲਿਸ ਹੈਗੀ ਆ, ਸਾਡੀ ਪੰਜਾਬ ਪੁਲਿਸ ਕਿਤੇ ਦੇਖ ਲਿਓ, ਸਾਡੇ ਅਫਸਰ ਜਿਹੜੇ ਕੋਈ ਗਰੀਬ ਹੋਵੇ ਨਾ, ਨੰਗਾ ਪੈਰਾ ਹੋਵੇ ਤੇ ਅਫਸਰ ਸਾਡੇ ਚੱਪਲਾਂ ਪਵਾਉਂਦੇ ਆ, ਕੋਈ ਗਰੀਬ ਨੰਗਾ ਹੋਵੇ ਨਾ, ਠੰਡ ਲੱਗਦੀ ਹੋਵੇ, ਉਹਨੂੰ ਜਾਕਟਾਂ ਪਵਾਉਂਦੇ ਆ, ਕੱਪੜੇ ਪਵਾਉਂਦੇ ਆ। ਉਹ ਸਾਡੇ ਉੱਥੇ ਜਾ ਕੇ ਉੱਥੋਂ ਦੀ ਪੁਲਿਸ ਲੰਗਰ ਦੇ ਵਿੱਚ ਰੇਤਾ ਪਾ ਰਹੀ ਆ, ਸਵਾਹ ਪਾ ਰਹੀ ਆ। ਉਹ ਸੱਤਾਂ ਚੁੱਲ੍ਹਿਆਂ ਦੀ ਸਵਾਹ ਉੱਥੋਂ ਦੀ ਸਰਕਾਰ ਦੇ ਸਿਰ ਤੇ ਪਈ ਆ। ਮੈਂ ਨਹੀਂ ਕਹਿ ਰਿਹਾ, ਉੱਥੋਂ ਦੀ ਸਰਕਾਰ, ਜਿਹੜੀ ਉੱਥੋਂ ਦੀ ਸਰਕਾਰ ਹੈ ਯੂਪੀ ਦੀ, ਜੋਗੀ ਦੇ, ਇਹ ਜੋਗੀ ਦੇ ਸਿਰ 'ਚ ਸਵਾਹ ਪਈ ਆ ਸੱਤਾਂ ਚੁੱਲ੍ਹਿਆਂ ਦੀ। ਕਿਉਂ ਯਾਰ, ਇੱਕ ਲੰਗਰ ਹੈ, ਇੱਕ ਉੱਥੇ ਪਾਣੀ ਨਹੀਂ ਮਿਲਦਾ ਕਹਿੰਦੇ। ਇੱਕ ਹੋਰ ਤੁਹਾਨੂੰ ਮੈਂ ਦੱਸ ਦਿੰਦਾ, ਉੱਥੇ ਪਾਣੀ ਕਹਿੰਦੇ ਲਾਗੇ ਲਾਗੇ ਪਾਣੀ ਨਹੀਂ ਹੈਗਾ ਗਾ। ਤੇ ਉੱਥੇ ਲੰਗਰ ਜਿਹੜਾ ਚੱਲਿਆ, ਕਿਸੇ ਨੇ ਕਿੱਦਾਂ ਕਿਸੇ ਨੇ ਕੀਤਾ, ਉਹਦੇ ਵਿੱਚ ਸਵਾਹ ਪਾਤੀ, ਕਿੱਡੀ ਕੁ ਵੱਡੀ ਗੱਲ ਹੈ? ਹੈ ਕੋਈ ਗੱਲ?
ਬਿਲਕੁਲ।
ਤੇ ਜੋ ਇੱਕ ਤਾਂ ਕਹਿੰਦਾ ਮੈਂ ਜੋਗੀ ਆ, ਚੱਲ ਆਪਾਂ ਉਧਰਲੀ ਗੱਲ ਕਰਦੇ ਆ। ਉਹ ਕਹਿੰਦਾ ਮੈਂ ਜੋਗੀ ਆ, ਜੋਗੀਆਂ ਦਾ ਕੰਮ ਨਹੀਂ ਵੀ ਕਿਸੇ ਦੇ ਲੰਗਰ ਦੇ ਵਿੱਚ ਸਵਾਹ ਪਾਉਣੀ, ਜੋਗੀ ਦਾ ਕੰਮ ਨਹੀਂ ਕਿਸੇ ਨੂੰ ਪਰੇਸ਼ਾਨ ਕਰਨਾ, ਜੋਗੀ ਦਾ ਕੰਮ ਨਹੀਂ ਕਿਸੇ ਦੀਆਂ ਧੀਆਂ ਭੈਣਾਂ ਵਾਸਤੇ ਬੋਲਣ ਦਾ, ਜੋਗੀ ਦਾ ਕੰਮ ਨਹੀਂ ਵੀ ਕਿਸੇ ਨੂੰ ਮਾੜਾ ਕਹਿਣਾ ਹੈਗਾ, ਕਿਸੇ ਦੇ ਉੱਤੇ ਗਲਤ ਬੋਲਣਾ। ਉਹ ਤਾਂ ਕਹਿ ਰਿਹਾ ਵੀ ਮੱਥਾ ਕਹਿੰਦਾ ਮੁਸਲਮਾਨ ਭਾਈਚਾਰੇ ਨੂੰ ਵੀ ਕਹਿ ਰਿਹਾ ਹੈਗਾ, ਕਹਿੰਦਾ ਜਦੋਂ ਜਾਓਗੇ ਤੇ ਕੁੱਟੋਗੇ। ਉਹਦੀ ਜ਼ਬਾਨ ਹੈ, ਇਸ ਮੀਡੀਆ, ਮੈਂ ਨਹੀਂ ਕਹਿ ਰਿਹਾ ਹੈਗਾ, ਇਹ ਮੀਡੀਆ ਕਹਿ ਰਿਹਾ। ਅੱਜ ਯੁੱਗ ਆ ਮੀਡੀਆ ਦਾ, ਉਹ ਮੀਡੀਆ ਕਹਿ ਰਿਹਾ, ਮੈਂ ਨਹੀਂ ਕਹਿ ਰਿਹਾ ਹੈਗਾ। ਉਹਦੀਆਂ ਗੱਲਾਂ ਸੁਣ ਸੁਣ ਕੇ ਅਸੀਂ ਬੋਲਦੇ ਪਏ ਆ। ਠੀਕ ਹੈ ਨਾ ਜੀ?
ਬਹੁਤ ਬਹੁਤ ਸ਼ੁਕਰੀਆ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇਹਨਾਂ ਦੇ ਵੱਲੋਂ ਜਿਹੜੇ ਆ ਨਾਰਾਜ਼ਗੀ ਜਤਾਈ ਗਈ ਹੈ ਮਹਾਕੁੰਭ ਮੇਲੇ ਨੂੰ ਲੈ ਕੇ, ਤੇ ਇਹਨਾਂ ਵੱਲੋਂ ਇਹ ਵੀ ਆਖਿਆ ਗਿਆ ਵੀ ਉੱਥੇ ਦੀ ਸਰਕਾਰ ਨੂੰ ਇਸ ਚੀਜ਼ ਵੱਲ ਧਿਆਨ ਦੇਣੀ ਚਾਹੀਦੀ ਹੈ। ਤੁਹਾਡੇ ਲੋਕਾਂ ਦਾ ਕੀ ਓਪੀਨੀਅਨ ਹੈ, ਕਮੈਂਟ ਰਾਹੀਂ ਜ਼ਰੂਰ ਦੱਸਿਓ। P9 news ਦੇ ਨਾਲ ਮੈਂ ਗੋਮਸੀ।